ਮੋਗਾ ਜਿਲ੍ਹਾ ਦੇ ਪਿੰਡ ਘੱਲ ਕਲਾਂ ਵਿਖੇ ਕਿਸਾਨ ਪਰਮਜੀਤ ਸਿੰਘ ਪੰਮਾ ਵੱਲੋਂ ਇੱਕ ਨਿਵੇਕਲੀ ਪਹਿਲ ਕਰਦਿਆਂ ਗਰੀਬ ਬੇਰੁਜ਼ਗਾਰਾਂ ਨੂੰ ਕੰਮ ਦੇਣ ਲਈ ਇੱਕ ਗਰੁੱਪ ਦੀ ਸ਼ੁਰੂਆਤ ਕੀਤੀ ਗਈ ਹੈ। ਸਾਡੀ ਟੀਮ ਨੂੰ ਜਾਣਕਾਰੀ ਦਿੰਦਿਆਂ ਗਰੁੱਪ ਦੇ ਸਰਪ੍ਰਸਤ ਪਰਮਜੀਤ ਸਿੰਘ ਪੰਮਾ ਅਤੇ ਪ੍ਰਧਾਨ ਚਮਕੌਰ ਸਿੰਘ ਨੇ ਦੱਸਿਆ ਕਿ ਅਸੀਂ ਇੱਕ ਗਰੁੱਪ ਦੀ ਸ਼ੁਰੂਆਤ ਕੀਤੀ ਹੈ, ਜਿਸ ਵਿੱਚ ਗਰੀਬ ਬੇਰੁਜ਼ਗਾਰਾਂ ਨੂੰ ਖੇਤੀਬਾੜੀ ਦਾ ਕੰਮ ਦਿੱਤਾ ਜਾਵੇਗਾ ਅਤੇ ਮਹੀਨੇ ਬਾਅਦ ਤਨਖਾਹ ਉਹਨਾਂ ਦੇ ਅਕਾਊਂਟ ਵਿੱਚ ਪਾ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਗਰੁੱਪ ਦੇ ਮੈਂਬਰਾਂ ਨੂੰ ਖਾਣਾ ਅਤੇ ਰਿਹਾਇਸ਼ ਵੀ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਅਸੀਂ ਇੱਕ ਵਾਰ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਪਿੰਡਾਂ ਦੇ ਲੋਕਾਂ ਨੂੰ ਵੀ ਨਾਲ ਜੋੜਿਆ ਜਾਵੇਗਾ। ਇਸ ਗਰੁੱਪ ਵਿੱਚ ਪਰਮਜੀਤ ਸਿੰਘ ਪੰਮਾ ਦੇ ਹੋਰ ਸਹਿਯੋਗੀ ਚਮਕੌਰ ਸਿੰਘ, ਮਨਪ੍ਰੀਤ ਸਿੰਘ, ਲਵਪ੍ਰੀਤ ਸਿੰਘ, ਨਾਜਰ ਸਿੰਘ ਅਤੇ ਗੁਰਪ੍ਰੀਤ ਹਨ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ। ਹਾਂਜੀ, ਕੀ ਨਾਮ ਆ ਬਾਈ ਜੀ?
ਮੇਰਾ ਨਾਮ ਜੀ ਪਰਮਜੀਤ ਸਿੰਘ ਗਿੱਲ ਆ ਜੀ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ।
ਠੀਕ ਹੈ। ਇਹ ਬਾਈ ਜੀ, ਜਿਹੜੀ ਤੁਸੀਂ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਤੁਹਾਡਾ ਮਕਸਦ ਆ, ਉਹਦੇ ਬਾਰੇ ਦਿਓ ਜਾਣਕਾਰੀ।
ਅਸੀਂ ਜੀ ਇੱਥੇ ਨਵਾਂ ਸਿਸਟਮ ਸ਼ੁਰੂ ਕਰਨ ਲੱਗੇ ਹਾਂ ਜੀ, ਰੈਣ ਬਸੇਰੇ ਦੇ ਤੌਰ 'ਤੇ।
ਰਹਿਣ ਬਸੇਰਾ।
ਮਤਲਬ ਜਿਨ੍ਹਾਂ ਲੋਕਾਂ ਕੋਲੇ ਘਰ ਹੈ ਨਹੀਂ ਗੇ, ਉਹਨਾਂ ਲੋਕਾਂ ਨੂੰ ਰੈਣ ਬਸੇਰਾ ਦੇ ਕੇ ਉਹਨਾਂ ਨੂੰ ਅਸੀਂ ਰੋਜ਼ਗਾਰ ਵੀ ਦੇਵਾਂਗੇ।
ਜੀ। ਠੀਕ ਆ।
ਇਹਦਾ ਮਤਲਬ ਇਹ ਹੀ ਆ ਵੀ ਅਸੀਂ ਬ- ਖੇਤੀ ਕਰਨੀ ਆ, ਝੋਨਾ ਰਹਿਤ ਪਿੰਡ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ।
ਅੱਗੇ ਸਾਡੇ ਪਿੰਡ ਬੰਦੇ ਬਿਨਾਂ ਧਰਤੀ ਤੋਂ ਸਾਡੇ ਪਿੰਡ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਅਸੀਂ ਰੈਣ ਬਸੇਰਾ ਮਤਲਬ ਛੱਤ ਵੀ ਦੇਣੀ ਆ ਰਹਿਣ ਵਾਸਤੇ, ਰੋਟੀ ਪਾਣੀ ਵੀ ਦੇਣਾ, ਉਹਨਾਂ ਨੂੰ ਤਨਖਾਹ ਵੀ ਦੇਣੀ ਆ।
ਜੀ।
ਇਸ ਤਰ੍ਹਾਂ ਕਰਕੇ ਅਸੀਂ ਗਰੁੱਪ ਬਣਾ ਕੇ ਪ੍ਰਤੀ ਬੰਦੇ ਦੇ ਹਿਸਾਬ ਨਾਲ ਬੱਚੇ ਤੋਂ ਲੈ ਕੇ ਪੂਰੇ ਪਰਿਵਾਰ ਤੱਕ ਅਸੀਂ ਉਹਨਾਂ ਨੂੰ ਤਨਖਾਹ ਦੇਣੀ ਆ।
ਜੀ, ਤੇ ਕੰਮ ਕੀ ਕਰਨਗੇ ਜੀ ਉਹ?
ਕੰਮ ਉਹਨਾਂ ਤੋਂ ਅਸੀਂ ਖੇਤੀ ਕਰਨੀ ਆ, ਬਿਨਾਂ ਝੋਨੇ ਤੋਂ ਦੂਜੀਆਂ ਫਸਲਾਂ ਬੀਜਣੀਆਂ, ਔਰਗੈਨਿਕ ਖੇਤੀ ਦੇ ਤੌਰ 'ਤੇ ਕੋਸ਼ਿਸ਼ ਕਰਾਂਗੇ ਵੀ ਔਰਗੈਨਿਕ ਕਰੀਏ, ਨਹੀਂ ਤਾਂ ਅਸੀਂ ਦੂਜੀਆਂ ਫਸਲਾਂ ਬੀਜਣੀਆਂ, ਅਲਸੀ ਹੋ ਗਈ, ਮੱਕੀਆਂ ਹੋ ਗਈਆਂ, ਜਿਹੜੇ ਪਸ਼ੂਆਂ ਦੇ ਖਾਣ ਵਾਲਾ ਮਾਲ ਆ, ਦਾਲਾਂ
ਆਰਗੈਨਿਕ ਖੇਤੀ। ਬਦਲਵਾਂ ਬਦਲਵਾਂ ਜਿਹੜਾ ਪ੍ਰੋਗਰਾਮ ਕਰ
ਜੀ।
ਦਾਲਾਂ ਜਿਹੜੇ ਬਦਲਾਅ ਭਗਵੰਤ ਮਾਨ ਕਹਿੰਦਾ ਸੀ ਬਦਲਾਅ ਲਿਆਉਣਾ, ਅਸੀਂ ਬਦਲਾਅ ਇੱਥੋਂ ਪਿੰਡ ਤੋਂ ਸ਼ੁਰੂ ਕਰਨਾ ਜੀ ਲਿਆਉਣ ਵਾਸਤੇ।
ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ।
ਇਹਦੇ ਨਾਲ ਤੁਹਾਡੇ ਕਿੰਨੇ ਕੁ ਬੰਦੇ ਆ ਜੀ ਤੁਹਾਡੇ ਕੋਲ?
ਸਾਡੇ ਬੰਦੇ ਦੀ ਸੋਲਾਂ ਪਰਿਵਾਰ ਦੇ ਇੱਕ ਮੈਂਬਰ ਆ ਜੀ, ਉਹਨਾਂ ਕੋਲੇ ਘਰ ਬਾਰ ਹੈ ਨਹੀਂਗਾ। ਸਾਡੇ ਪਿੰਡ 'ਚ ਬ- ਅਠਾਰਾਂ ਸਾਲਾਂ ਤੋਂ ਸ਼ਮਸ਼ਾਨ ਘਾਟ 'ਚ ਰਹਿੰਦੇ ਆ।
ਆ ਬਾਬਾ ਭੋਲਾ ਜੀ ਵੱਜਦਾ ਜੀ, ਬਾਬਾ ਭੋਲਾ ਕੇ।
ਠੀਕ।
ਉਹਨਾਂ ਨੂੰ ਅਸੀਂ ਰੋਜ਼ਗਾਰ ਦੇਣਾ ਚਾਹੁੰਦੇ ਨਾਲ ਲੈ ਕੇ, ਮਤਲਬ ਉਹਨਾਂ ਦਾ ਰੈਣ ਬਸੇਰਾ ਬਣ ਜੇ, ਉਹਨਾਂ ਦੇ ਮਤਲਬ ਤਰੱਕੀ ਦੇਣੀ ਚਾਹੁੰਦੇ ਉਹਨਾਂ ਨੂੰ।
ਇਹ ਇੱਕ ਪਰਿਵਾਰ ਨੂੰ ਹੀ ਦੇਣੀ ਚਾਹੁੰਦੇ ਆ ਕਿ ਜਾਂ ਇਹਦੇ 'ਚ ਹੋਰ ਵੀ?
ਪਹਿਲਾਂ ਸਟਾਰਟਿੰਗ ਇਸ ਪਰਿਵਾਰ ਤੋਂ।
ਨਹੀਂ, ਬਾਅਦ 'ਚ ਸਟਾਰਟਿੰਗ ਸਾਡੀ ਇਹਨਾਂ ਤੋਂ ਕਰਨੀ ਆ, ਸਟਾਰਟਿੰਗ ਇਹਨਾਂ ਤੋਂ ਕਰਨੀ ਆ।
ਹੂੰ, ਠੀਕ ਹੈ।
ਅੱਗੇ ਸਾਡੇ ਨਾਲ ਕੋਈ ਵੀ ਸਾਡਾ ਕੰਮ ਸ਼ੁਰੂ ਹੋ ਜਾਂਦਾ, ਅੱਗੇ ਅੱਗੇ ਭਲਾ ਪੂਰਾ ਪੂਰਾ ਪੰਜਾਬ ਸਾਡੇ ਨਾਲ ਜੁੜ ਜਾਵੇ, ਕੋਈ ਚੱਕਰ ਨਹੀਂ, ਸਭ ਨੂੰ ਰੋਜ਼ਗਾਰ ਮਿਲੂਗਾ ਜੀ।
ਰੁਕ ਜਾਂਦਾ।
ਠੀਕ ਆ। ਉਹਦੇ ਵਾਸਤੇ ਕੀ ਸਕੀਮ ਆ ਤੁਹਾਡੀ, ਵੀ ਕੀ ਕਰੋਗੇ ਤੁਸੀਂ?
ਅਸੀਂ ਖੇਤੀ ਦਾ ਕ- ਕੰਮ ਕਰਨਾ ਜੀ, ਜ਼ਮੀਨ ਠੇਕੇ 'ਤੇ ਲੈ ਕੇ,
ਜ਼ਮੀਨ ਠੇਕੇ ਤੇ ਲੈ ਕੇ, ਜਿੰਨੀ ਆਪਦੀ ਹੈਗੀ ਉਹ ਆ, ਬਾਕੀ ਠੇਕੇ ਤੇ ਲਵਾਂਗੇ।
ਹੂੰ।
ਜਿਹੜੀ ਮੇਰੀ ਹੈਗੀ ਉਹ ਤਾਂ ਹੈਗੀ ਹੈਗੀ ਆ, ਤੇ ਬਾਕੀ ਠੇਕੇ 'ਤੇ ਜ਼ਮੀਨ ਅਸੀਂ ਰੱਖ ਲੈਣੀ, ਉਹ 'ਚ ਅਸੀਂ ਝੋਨਾ ਨਹੀਂ ਲਾਉਣਾ।
ਹਾਂਜੀ। ਹਾਂਜੀ।
ਅਸੀਂ ਦੂਜੀਆਂ ਫਸਲਾਂ ਬੀਜਣੀਆਂ, ਜਿਹੜੀਆਂ ਪਸ਼ੂਆਂ ਦੇ ਖਾਣ ਵਾਲਾ ਮਾਲ, ਬੰਦਿਆਂ ਨੂੰ ਸ਼ੁੱਧ ਖਾਣ ਵਾਲਾ ਮਾਲ ਬੀਜ ਕੇ ਲੋਕਾਂ ਨੂੰ ਖਵਾਈਏ,
ਖੇਤੀ ਮੁਕਤ, ਉਹ ਜਿਹੜਾ ਜ਼ਹਿਰ ਮੁਕਤ।
ਜ਼ਹਿਰ ਮੁਕਤ ਖਾਣਾ ਲੋਕਾਂ ਨੂੰ ਖਵਾਈਏ।
ਜੀ, ਠੀਕ।
ਹਾਂਜੀ, ਅਸੀਂ ਜੀ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਮਤਲਬ ਜਿਵੇਂ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਆ ਬਿਨਾਂ ਘਰਾਂ ਦੇ ਵਿੱਚੋਂ ਵਿੱਚ ਰਹਿੰਦੇ ਆ, ਬਿਨਾਂ ਘਰਾਂ ਤੋਂ, ਕਿਤੇ ਉੱਥੇ ਸੌਂਦੇ ਆ, ਕਿਤੇ ਉੱਥੇ ਸੌਂਦੇ ਆ, ਉਹ ਕਿਤੇ ਗੁਰਦੁਆਰੇ ਰੋਟੀ ਖਾਂਦੇ ਆ, ਕਿਤੋਂ ਕਿਤੋਂ ਰੋਟੀ ਖਾਂਦੇ ਆ।
ਕਿਤੇ ਮੰਦਰ ਮਸੀਤਾਂ 'ਚ ਫਿਰਦੇ,
ਉਹਨਾਂ ਨੂੰ ਵੀ ਅਸੀਂ ਕੰਮ ਦੇ ਕੇ, ਜਿਨ੍ਹਾਂ ਦੀਆਂ ਛੱਤਾਂ ਡਿੱਗਦੀਆਂ ਲੋਕਾਂ ਦੀਆਂ, ਬਹੁਤ ਲੋਕ ਦਰਖਾਸਤਾਂ ਦਿੰਦੇ ਗੌਰਮੈਂਟ ਨੂੰ ਵੀ ਸਾਡੀ ਛੱਤ ਡਿੱਗਦੀ, ਸਾਡਾ ਗੌਰਮੈਂਟ ਕੁਛ ਕਰੇ, ਪਰ ਉਹਨਾਂ ਨੂੰ ਅਸੀਂ ਇਹ ਨਵਾਂ ਜਾਗਰੂਕ ਕਰਨਾ ਚਾਹੁੰਦੇ ਹਾਂ ਜੀ, ਨਵਾਂ ਸਿਸਟਮ ਦੇਣਾ ਚਾਹੁੰਦੇ ਹਾਂ ਉਹਨਾਂ ਨੂੰ ਪਿੰਡ ਦੇ ਵਿੱਚ, ਘੱਲ ਕਲਾਂ ਦੇ ਵਿੱਚ ਸਫਾਈ, ਪੂਰੀ ਸਫਾਈ
ਜੀ।
ਇਹ ਯਾਨੀ ਐਨ ਜੀ ਓ ਐਨ ਜੀ ਓ ਬਣਾ ਰਹੇ ਜੀ ਅਸੀਂ, non government organisation N G
ਵਾਲਾ ਪਿੰਡ ਹੋਵੇ।
ਜੀ।
O ਹੈ ਜੀ।
ਹਾਂਜੀ, ਕੀ ਨਾਮ ਆ ਬਾਈ ਜੀ?
ਮੇਰਾ ਨਾਮ ਜੀ ਚਮਕੌਰ ਸਿੰਘ ਆ, ਮੈਂ ਘੱਲ ਕਲਾਂ ਦਾ ਬਸ਼ਿੰਦਾ ਜੀ।
ਠੀਕ ਹੈ ਬਾਈ ਜੀ, ਇਹ ਜਿਹੜੀ ਬਾਈ ਪਰਮਜੀਤ ਸਿੰਘ ਨੇ ਸਕੀਮ ਕੀਤੀ ਹੈ ਜੀ, ਤੁਸੀਂ ਇਹਦੇ ਨਾਲ ਹੀ ਹੋ ਇਹਨਾਂ ਦੇ?
ਇਹ ਸੋਚ ਬਹੁਤ ਵਧੀਆ ਜੀ ਇਹਨਾਂ ਦੀ। ਵੈਸੇ ਸੋਚੀ ਜਿਹੜੀ ਇੰਨੀ ਸੋਚ ਤਾਂ ਕਿਸੇ ਨੇ ਸੋਚੀ ਨਹੀਂ ਹੋਣੀ ਅੱਜ ਤੋਂ ਪਹਿਲਾਂ।
ਹਾਂਜੀ। ਜੀ।
ਤੇ ਜੇ ਇਹ ਸਾਡੀ ਸਕੀਮ ਲੋਕ ਪਾਸ ਕਰਨਗੇ ਤੇ ਇਹ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕ ਸਕੀਏ ਇਦੋਂ ਵੀ।
ਜੀ, ਇਹ ਜਿਹੜਾ ਤੁਸੀਂ ਖੇਤੀਬਾੜੀ ਦਾ ਕੰਮ ਸ਼ੁਰੂ ਕਰਨਗੇ ਜੀ, ਇਹਦੇ ਨਾਲ ਕਿੰਨੇ ਕੁ ਪਰਿਵਾਰਾਂ ਨੂੰ ਫਾਇਦਾ ਹੋ ਸਕਦਾ ਜੀ?
ਇਹ ਸਾਰੇ ਪਿੰਡ ਨੂੰ ਵੀ ਹੋ ਸਕਦਾ, ਜ਼ਿਲ੍ਹੇ ਨੂੰ ਵੀ, ਪੰਜਾਬ ਨੂੰ, ਸਟੇਟ ਨੂੰ ਵੀ ਹੋ ਸਕਦਾ ਇਹਦੇ।
ਜੀ।
ਇਹ ਸਾਡੀ ਗੱਲ ਸਟੇਟ ਪੰਜਾਬ ਸਟੇਟ ਬੋਰਡ, ਅਸੀਂ ਆਰ ਸੈਟੀ ਤੋਂ ਪਾਸ ਸਿੰਧ ਬੈਂਕ ਰਾਹੀਂ ਅਸੀਂ ਟ੍ਰੇਨਿੰਗ ਲਈ ਹੈ ਪਹਿਲਾਂ, ਮੈਂ ਆਪ ਖੁਦ ਲਈ ਹੈ ਸਿੰਧ ਬੈਂਕ ਆਰ ਸੈਟੀ ਰਾਹੀਂ, ਤੇ ਸਾਨੂੰ ਉਹਨਾਂ ਨੇ ਦੱਸਿਆ ਸਭ ਕੁਛ ਵੀ ਤੁਸੀਂ ਲੋਕਾਂ ਨੂੰ ਜਾਗਰੂਕ ਕਰੋ।
ਜੀ। ਜੀ, ਇਹ ਜਿਹੜਾ ਫਿਰ ਤੁਸੀਂ ਬੀਜੋਗੇ ਆਪਦਾ ਖੇਤੀਬਾੜੀ ਦਾ ਸਮਾਨ, ਉਹ ਕਿਸ ਤਰ੍ਹਾਂ ਉਹਦਾ ਮੰਡੀਕਰਨ ਕਿਵੇਂ ਕਰੋ, ਕਿਵੇਂ ਕਰੋ?
ਹਾਂਜੀ, ਬੀਜ ਮੰਡੀਕਰਨ ਅਸੀਂ ਆਪ ਖੁਦ ਵੇਚਾਂਗੇ, ਆਪ ਪੈਦਾ ਕਰਾਂਗੇ ਜੀ, ਆਪ ਹੀ ਆਪ ਦਾ ਹੀ ਮਾਲਕ ਆ, ਆਪ ਹੀ ਅਸੀਂ ਮਜ਼ਦੂਰ ਆ ਉਹਦੇ ਵਿੱਚ,
ਇਹ ਤਾਂ ਜੀ ਖੁਦ ਵੇਚਾਂਗੇ, ਸਟੋਰ ਬਣਾ ਕੇ ਆਪਣਾ ਇੱਕ ਸਟੋਰ ਬਣਾ ਕੇ ਇੱਕ ਜਗ੍ਹਾ ਇੱਕ ਜਗ੍ਹਾ ਹੀ ਮਾਲ ਭੇਜੀ ਜਾਣਾ ਸਾਰਾ, ਇੱਕ ਜਗ੍ਹਾ
ਜੀ।
ਅਸੀਂ ਕੋਈ ਵਿਚੋਲਾ ਨਹੀਂ ਵਿੱਚ ਅਸੀਂ ਰੱਖਣਾ।
ਤੋਂ ਸੇਲ ਹੋਊਗਾ, ਉਹ
ਵੀ ਸਿੱਧੀ ਆਪ ਹੀ ਵੇਚੋਗੇ?
ਹਾਂਜੀ ਹਾਂਜੀ।
ਸਿੱਧੀ ਆਪ ਵੇਚਾਂਗੇ ਜੀ ਸਾਡੇ ਬੰਦੇ।
ਠੀਕ ਹੈ ਜੀ। ਤੇ ਇਹਦੇ ਨਾਲ ਹੁਣ ਤੁਹਾਡੇ ਕੋਲ ਨਾਲ ਕਿੰਨੇ ਕੁ ਪਰਿਵਾਰ ਜੁੜੇ ਹੋਏ ਆ ਜੀ?
ਸਾਡੇ ਨਾਲ ਜੀ ਪੱਚੀ ਮੈਂਬਰ ਆ ਹੁਣ ਤੱਕ।
ਪੱਚੀ ਮੈਂਬਰ।
ਹਾਂਜੀ, ਦਸ ਅਸੀਂ ਆ ਤੇ ਸੋਲਾਂ ਛੱਬੀ ਆ ਸਾਡੇ ਹਨਾ।
ਠੀਕ ਆ।
ਹਾਂ,
ਦਸ ਤਾਂ ਅਸੀਂ ਫਾਊਂਡੇਸ਼ਨ ਜਾਣੀ ਸਰਪ੍ਰਸਤ ਦੇ ਨਾਲ, ਇਹ ਸਰਪ੍ਰਸਤ ਪਰਮਜੀਤ ਸਿੰਘ ਜੀ ਆਪਣੀ ਜਗ੍ਹਾ 'ਚ ਹੀ ਰਹਿਣ, ਬਿਲਡਿੰਗ ਇਹਦੀ ਬਣੀ ਪਈ ਹੈ, ਕੋਠੀ ਬਣੀ ਪਈ ਹੈ ਤਿਆਰ, ਬੇਸ਼ੱਕ ਤੁਹਾਨੂੰ ਦਿਖਾਵਾਂਗੇ ਜਾਂਦੇ ਵੇਲੇ।
ਜੀ। ਜੀ, ਤੇ ਉਹਦੇ ਵਿੱਚ ਹੀ ਫਿਰ ਤੁਸੀਂ ਰੱਖੋਗੇ ਜੀ ਬੰਦੇ ਜੀ?
ਹਾਂਜੀ, ਉਹਦੇ ਵਿੱਚ ਹੀ।
ਠੀਕ ਆ।
ਜੇ ਕੋਈ ਉੱਥੇ ਰਹਿਣਾ ਚਾਹੁੰਦਾ, ਰਹਿ ਕੇ ਖਾਣਾ ਵੀ ਮਿਲੂਗਾ, ਕੰਮ ਪਾਸੇ ਕਰਕੇ ਸ਼ਾਮ ਨੂੰ ਉੱਥੇ ਆ ਕੇ ਰਹਿ ਸਕਦਾ।
ਹਾਂਜੀ। ਤੇ ਜਿਹੜੀ ਤੁਸੀਂ ਉਹ ਬੰਦਿਆਂ ਨੂੰ ਜਿਹੜੀ ਤੁਸੀਂ ਲੇਬਰ ਨਾਲ ਰੱਖੋਗੇ, ਉਹਨਾਂ ਦਾ ਜਿਹੜੇ ਤੁਸੀਂ ਉਹਨਾਂ ਨੂੰ ਕਮਾਈ ਦੇਣੀ ਹੈ, ਉਹ ਕਿਸ ਤਰ੍ਹਾਂ ਦੇਵੋਗੇ ਜੀ?
ਉਹਨਾਂ ਦੀ ਤਨਖਾਹ ਬੰਨਾਂਗੇ ਦਿਹਾੜੀ ਦੇ ਹਿਸਾਬ ਨਾਲ, ਜਿਵੇਂ ਡੀਸੀ ਰੇਟ ਚੱਲਦਾ ਡੇਲੀ ਬੇਸ, ਉਸ ਹਿਸਾਬ ਨਾਲ ਅਸੀਂ ਉਹਨਾਂ ਦੀ ਨਰੇਗਾ
ਦਿਹਾੜੀ ਦੇ ਹਿਸਾਬ ਨਾਲ। ਜੀ।
ਮਤਲਬ ਇਹ ਨਹੀਂ ਵੀ ਇੱਕ ਬੰਦਾ ਕਮਾਊਗਾ ਸਾਰੇ ਖਾਣਗੇ, ਅਸੀਂ ਸਾਰੇ ਪਰਿਵਾਰ ਨੂੰ ਰੋਟੀ ਦੇ ਨਾਲ ਜਿੰਨੇ ਉਹਨਾਂ ਨੂੰ ਬਚ ਜਾਣ ਉਹ
ਜਿਵੇਂ ਚੱਲਦੀ।
ਜੀ।
ਪੈਸੇ ਉਹਨਾਂ ਦੇ ਖਾਤੇ 'ਚ ਮਹੀਨੇ ਬਾਅਦ ਪਾਉਣੇ, ਉਹਨਾਂ ਨੂੰ ਬਚਣਗੇ।
ਇੱਕ ਮਹੀਨੇ ਬਾਅਦ ਤਨਖਾਹ ਵਾਂਗੂ ਦੇਵੋਗੇ ਉਹਨਾਂ ਨੂੰ।
ਹਾਂਜੀ, ਉਹ ਸਿਸਟਮ ਬਣਾਵਾਂਗੇ, ਪੰਦਰਾਂ ਦਿਨਾਂ ਬਾਅਦ ਹੋਵੇ ਜਾਂ ਮਹੀਨੇ ਬਾਅਦ ਹੋਵੇ, ਉਹੀ ਸਿਸਟਮ ਬਣਾਵਾਂਗੇ ਜੀ ਇੱਥੇ।
ਬਾਕੀ ਰਹਿਣ ਦਾ, ਖਾਣੇ ਦਾ ਉਹ ਸਾਰਾ ਤੁਹਾਡਾ ਹੋਊ ਪ੍ਰਬੰਧ?
ਉਹ ਇੱਧਰ ਆਪਣੀ ਸੰਸਥਾ ਵੱਲੋਂ ਆਪਣੀ ਸਿਸਟਮ ਹੋਊ ਸਾਰਾ।
ਇਹ ਕੀ ਤੋਂ ਤੁਸੀਂ ਸੰਸਥਾ ਦਾ ਆਪਦਾ ਨਾਂ ਰੱਖਿਆ ਜੀ?
ਅਸੀਂ ਰੱਖਿਆ ਜੀ ਉਹ ਸੰਸਥਾ ਰੈਣ ਬਸੇਰਾ ਨਾਂ ਜੀ।
ਰਹਿਣ ਬਸੇਰਾ ਰਜਿਸਟਰਡ ਘੱਲ ਕਲਾਂ ਨਾਂ ਤੇ ਇਹ ਰਜਿਸਟਰ ਕਰਾਉਣਾ ਜੀ ਅਸੀਂ।
ਜੀ।
ਇਹ ਬਕਾਇਦਾ ਹੀ ਰਜਿਸਟਰਡ ਕਰਾ ਰਹੇ ਹਾਂ ਜੀ, ਮੈਂਬਰ ਅਸੀਂ ਲਿ- ਕਰ ਰਹੇ ਨੋਟ, ਇਹਨੂੰ ਵੈਸੇ ਰਜਿਸਟਰ ਕਰਾਵਾਂਗੇ ਸੰਸਥਾ ਨੂੰ।
ਹਾਂਜੀ। ਇਹ ਕਦੋਂ ਕੁ ਤੱਕ ਫਿਰ ਤੁਸੀਂ ਸ਼ੁਰੂ ਕਰ ਦਿਓਗੇ ਜੀ?
ਇਹ ਸ਼ੁਰੂ ਤਾਂ ਜੀ ਸਮਝ ਲਓ ਇਹ ਹੋ ਗਿਆ, ਅੱਜ ਤੋਂ ਹੀ
ਅੱਜ ਅੱਜ ਤੋਂ ਹੀ ਸ਼ੁਰੂ ਆ ਜੀ,
ਸ਼ੁਰੂ ਸ਼ੁਰੂ ਆ।
ਹੋ ਗਿਆ। ਅਸੀਂ ਜਿਹੜੇ ਪੈਸੇ ਸਿੱਧੇ ਬੈਂਕ 'ਚ ਖਾਤਿਆਂ ਰਾਹੀਂ ਦੇਣੇ ਆ, ਅਸੀਂ ਨਗਦ ਨਹੀਂ ਕਿਸੇ ਨੂੰ ਦੇਣੇ, ਜਿਹੜਾ
ਲੇਬਰ ਸਾਡੀ ਕੰਮ ਕਰੀ ਜਾਂਦੀ ਆ ਉਹ ਜਿਹਨਾਂ ਨੂੰ
ਉਹਦੇ ਅਕਾਊਂਟ 'ਚ ਜਾਣਗੇ।
ਅਕਾਊਂਟ 'ਚ ਜਾਣਗੇ ਜੀ।
ਠੀਕ ਆ। ਹੁਣ ਆਪਣੇ ਬੰਦੇ ਕੋਈ ਕੰਮ ਕਰ ਰਹੇ ਆ ਜੀ?
ਹਾਂਜੀ, ਕਰ ਰਹੇ ਜੀ, ਉਹ ਘਰੇ ਦਿਖਾ ਦਿੰਦੇ ਮੌਕਾ।
ਕਰ ਰਹੇ ਆ ਜਾਂ ਚੱਲੀ ਜਾਂਦੇ ਆ, ਉੱਥੇ ਸਬਜ਼ੀ ਦੀ ਲੇਬਰ ਲਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ।
ਇਹ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਪਰਮਜੀਤ ਸਿੰਘ ਵੱਲੋਂ ਇੱਕ ਸੰਸਥਾ ਸ਼ੁਰੂ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ?
ਹਾਂਜੀ, ਇਹ ਸੰਸਥਾ ਦੇਖਣ ਵਿੱਚ ਤਾਂ ਹਜੇ ਵੀ ਵੇਖ ਰਹੇ ਆ ਵੀ ਬਹੁਤ ਵਧੀਆ ਚੱਲ ਰਹੀ ਆ ਤੇ ਇਹ ਦੁਆ ਕੰਮ ਵੀ ਚਾਰ ਜਾਰੀ ਆ, ਸਾਰਾ ਕੁਛ ਚੱਲ ਰਿਹਾ ਵਾ ਤੇ ਪਰ ਦੇਖਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਸ਼ਾਇਦ ਸਾਨੂੰ ਲੱਗਦਾ ਵੀ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਵਾ ਇਹ ਹਰੇਕ ਪਿੰਡ ਵਿੱਚ ਹੋਣੀਆਂ ਜ਼ਰੂਰੀ ਆ, ਕਿਉਂਕਿ ਕਈ ਲੋਕ ਹੁੰਦੇ ਆ ਛੋਟੇ ਲੈਵਲ ਦੇ ਹੁੰਦੇ ਆ ਜਿਨ੍ਹਾਂ ਕੋਲੇ ਘਰ ਨਹੀਂ ਹੁੰਦਾ, ਕੰਮ ਨਹੀਂ ਹੁੰਦਾ।
ਜੀ।
ਪਰ ਹਾਂ, ਅਸੀਂ ਇੱਦਾਂ ਵੀ ਇਹ ਕੰਮ ਸ਼ੁਰੂ ਕੀਤਾ ਤਾਂ ਹੈ, ਉਹਦੇ ਵਿੱਚ ਅਸੀਂ ਲੇਬਰ ਆ ਜਿਹੜੀ ਮਹੀਨੇ ਦੀ ਦੇਵਾਂਗੇ ਜਾਂ ਇੱਕ ਦਿਨ ਦੀ ਤਨਖਾਹ, ਉਹ ਅਸੀਂ ਉਹਨਾਂ ਦੀ ਸਿਰਫ ਇਕੱਲੀ ਤਨਖਾਹ ਜਿਹੜੀ ਬੱਚਤ ਆ ਉਹੀ ਦੇਣੀ ਆ, ਬਾਕੀ ਜਿਹੜਾ ਜਾਣੀ ਕਿ ਖਾਣ ਪੀਣ ਜਾਂ ਖਰਚਾ ਕੋਈ ਵੀ ਆ ਉਹ ਸੰਸਥਾ ਆਪ ਦਊਗੀ।
ਖਰਚਾ ਉਹ ਸੰਸਥਾ ਖੁਦ,
ਅਤੇ ਉਹਦਾ ਵੀ ਅਸੀਂ ਅਰੇਂਜਮੈਂਟ ਕਰੀ ਜਾ ਰਹੇ ਹਾਂ ਹਜੇ ਵੀ ਸਾਰਾ ਕੁਛ ਵੀ ਟੋਟਲ ਖਾਣਾ ਅਤੇ ਰਹਿਣ ਦਾ ਵੀ ਜਿਹੜਾ ਵੀ ਕੁਛ ਆ ਵੀ ਉਹ ਅਸੀਂ ਕਰ ਰਹੇ ਹਾਂ ਵੀ ਸ਼ੁਰੂ ਕਰਦੇ ਆ ਕਰ ਦਿੱਤਾ ਵਾ ਵੀ ਅੱਜ, ਅਤੇ ਦੇਖਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਕੁ ਸਾਨੂੰ ਵੀ ਲੋਕਾਂ ਨੂੰ ਵੀ ਫਾਇਦਾ ਵਾ।
ਉਹ ਚਾਹੇ ਉਹਦੇ ਵਿੱਚ ਅਸੀਂ ਕਿਸੇ ਦੀ ਲਈਏ ਮਦਦ ਲਈਏ, ਲੋਕਾਂ ਦੀ ਵੀ ਲੈਣੀ ਨਾ।
ਵੈਸੇ ਚਲੋ ਵੀ ਜਿੰਨੇ ਵੀ ਪਰਿਵਾਰ ਜਿਹੜੇ ਘ ਯਾਨੀ ਕਿ ਘਰ ਛੋਟੇ ਆ ਹੈ ਨਾ, ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਹੋ ਜੇ।
ਇਹ ਤੁਸੀਂ ਇਕੱਲਾ ਪਿੰਡ ਘੱਲ ਕਲਾਂ 'ਚ ਹੀ ਰੱਖੋਗੇ ਜਾਂ
ਨਹੀਂ, ਅਸੀਂ
ਇਹ ਹਜੇ ਫਿਲਹਾਲ ਤਾਂ ਅਸੀਂ ਕੋਸ਼ਿਸ਼ ਇਹੀ ਆ ਵੀ ਯਾਨੀ ਕਿ ਅਸੀਂ ਆਪਦੇ ਪਿੰਡ ਦੇ ਵਿੱਚ ਪੂਰਾ ਕਲੀਅਰ ਕਰ ਦਈਏ, ਕਿਉਂਕਿ ਫਿਰ
ਆਸੇ-ਪਾਸੇ? ਜੀ।
ਫਿਰ ਲੋਕੀ ਸਾਨੂੰ ਦੇਖ ਕੇ ਆਪਣੇ ਆਪ ਕਾ
ਗਾਂਹ ਜਿੱਦਾਂ ਜਿਵੇਂ ਜਿਵੇਂ ਜੁੜਨਗੇ ਲੋਕੀ, ਅਸੀਂ ਗਾਂਹ ਵੀ ਇੱਦੂ ਵੱਧ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
ਜਾਣਕਾਰੀ ਵੀ ਦਿਆਂਗੇ ਅਸੀਂ।
ਪਰ ਫਿਲਹਾਲ ਹਜੇ ਅਸੀਂ ਆਪਦੇ ਪਿੰਡ ਤੋਂ ਸਟਾਰਟ ਕੀਤਾ ਅਤੇ ਅਸੀਂ ਵੇਖਦੇ ਹਾਂ ਵੀ ਸਾਡੇ ਪਿੰਡ 'ਚ ਜੇ ਕਾਮਯਾਬ ਹੋ ਗਈ ਤਾਂ ਫਿਰ ਅਸੀਂ ਗਾਂਹ ਵੀ ਕਰਾਂਗੇ।
ਜੀ।